ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਲੌਗ ਬਣਾਉਣ ਲੱਗੇ ਹਾਂ ਜੀ, ਇੱਧਰ ਆਏ ਹੋਏ ਆ। ਮੈਂ ਕਿਹਾ ਚਲੋ ਨਾਲ ਨਾਲ ਆਪ ਜੀ ਨੂੰ ਵੀ ਸਾਰਿਆਂ ਨੂੰ ਇੱਥੇ ਦੇ ਵਿਊ ਦਿਖਾਉਂਦੇ ਆ ਤੇ ਮਾਤਾ ਦੇ ਦਰਸ਼ਨ ਕਰਾਉਂਦੇ ਆ। ਸੋ ਵੀਡੀਓ ਦੇ ਵਿੱਚ ਅੱਗੋਂ ਜੋ ਵੀ ਵਿਊ ਆਉਣਗੇ ਉਹ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਪਲੀਜ਼ ਵੀਡੀਓ ਨੂੰ ਪੂਰੀ ਦੇਖਿਓ, ਐਂਡ ਤੱਕ ਦੇਖਿਓ ਤੇ ਮਾਤਾ ਦੇ ਦਰਸ਼ਨ ਕਰਕੇ ਆਸ਼ੀਰਵਾਦ ਵੀ ਪ੍ਰਾਪਤ ਕਰਿਓ। ਲਓ ਜੀ, ਆਪਣੀ ਬ੍ਰੇਕ ਲੱਗੀ ਆ ਇੱਥੇ ਕਾਫੀ ਹਾਊਸ ਤੇ ਨਾਲ ਆਪਣੇ ਨੇ ਅੱਜ ਬੰਟੀ ਬਾਊ ਜੀ। ਬੰਟੀ ਬਾਊ ਜੀ ਕਹਿੰਦੇ ਵੀ ਮੈਂ ਤਾਂ ਟਰੈਕਟਰ ਤੇ ਹੀ ਜਾਣਾ ਵਾ। ਸੋ ਭਾਜੀ ਟਰੈਕਟਰ ਤੇ ਜਾ ਰਹੇ ਹੋ ਤੁਸੀਂ ਮਾਤਾ ਦੇ ਦਰਸ਼ਨ? ਵਾਹ ਜੀ ਵਾਹ, ਬਹੁਤ ਵਧੀਆ। ਤੇ ਨਾਲ ਕੌਣ ਆ ਆਪਣੇ ਹੋਰ?
ਤੁਸੀਂ ਵੀ ਆ ਜਾਓ।
ਨਹੀਂ, ਅਸੀਂ ਗੱਡੀ ਤੇ ਆਵਾਂਗੇ ਜੀ।
ਠੀਕ ਹੈ ਜੀ, ਆਪਾਂ ਟਰੈਕਟਰ ਤੇ ਜਾਵਾਂਗੇ।
ਸੋ ਇਹ ਬੰਟੀ ਬਾਊ ਜੀ ਆਪਣੇ ਨਾਲ ਨੇ। ਲਓ ਜੀ, ਟਰੈਕਟਰ ਦੇ ਉੱਤੇ ਕਿਸ਼ਨ ਬਾਊ ਜੀ ਆ ਗਏ ਸਾਡੇ।
ਬਾਈ ਟਰੈਕਟਰ ਵੀ ਚਲਾ
ਹੈਲੋ ਕਰੋ ਸਰ, ਜੈ ਮਾਤਾ ਦੀ।
ਜੈ ਮਾਤਾ। Ice cream.
ਲਓ ਜੀ, ਗੱਡੀ 'ਚ ਬੈਠ ਗਏ ਆ, ਹੁਣ ਅਗਲੇ ਰੂਟ ਦੀ ਤਿਆਰੀ ਹੈ ਤੇ ਰਸਤੇ 'ਚ ਜੋ ਜੋ ਵੀ ਅੱਛਾ ਹੋਊਗਾ ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆ ਜਾਓ ਭਾਜੀ, ਅੰਦਰ ਆ ਜਾਓ।
ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਜੈ ਮਾਤਾ ਦੀ।
ਜੈ ਮਾਤਾ
ਲਓ ਜੀ, ਆਪਾਂ ਪਹੁੰਚ ਗਏ ਆ ਉਡਪੀ। ਉਡਪੀ ਇੱਕ ਰੈਸਟੋਰੈਂਟ ਆ ਰਾਹ 'ਚ ਪੈਂਦਾ ਮਾਤਾ banglamukhi. ਬਹੁਤ ਹੀ ਅੱਛੀ ਜਗ੍ਹਾ ਵਾ, ਕਦੇ ਗੇੜਾ ਲੱਗਿਆ ਜ਼ਰੂਰ ਇੱਥੇ ਰੁਕਿਓ ਤੇ ਖਾਣ ਪੀਣ ਦਾ ਬਹੁਤ ਵਧੀਆ ਸਮਾਨ ਮਿਲਦਾ। ਸੋ ਆਪਾਂ ਚੱਲਦੇ ਹਾਂ ਜੀ ਕੁਛ ਖਾਣ ਪੀਣ ਤੇ ਬਾਰਿਸ਼ ਹੋ ਗਈ ਹੈ ਸ਼ੁਰੂ ਤੇ ਮੀਂਹ ਪੈ ਰਿਹਾ ਹਲਕਾ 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 ਹਲਕਾ। ਸੋ then ਮਿਲਦੇ ਹਾਂ ਜੀ। ਲਓ ਜੀ, ਬਾਰਿਸ਼ ਦਾ ਵੀ ਨਜ਼ਾਰਾ ਦਿਖਾ ਦਈਏ, ਪੂਰਾ ਮੀਂਹ ਪੈ ਰਿਹਾ ਐਨ ਬੜਾ ਜ਼ਬਰਦਸਤ ਤੇ ਮਾਤਾ ਰਾਣੀ ਦੀ ਕਿਰਪਾ, ਪੂਰੇ ਖੁਸ਼ ਨੇ ਸਾਰੇ। ਸੋ then ਬਹੁਤ ਅੱਛਾ ਰੈਸਟੋਰੈਂਟ ਹੈ ਜੀ, ਕਦੇ ਜ਼ਰੂਰ ਇੱਥੇ ਗੇੜਾ ਮਾਰਿਓ। ਲਓ ਜੀ, ਆਪਾਂ ਆ ਗਏ ਆ ਮਾਤਾ banglamukhi ਦਰਬਾਰ ਤੇ ਹੁਣ ਆਪਾਂ ਚੱਲਦੇ ਹਾਂ ਭਵਨ ਦੇ ਵਿੱਚ, ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਉਹ ਸਾਹਮਣੇ banglamukhi ਦਰਬਾਰ ਦਾ ਅਦਭੁਤ ਨਜ਼ਾਰਾ ਦੇਖੋ ਤੇ ਕਿੰਨਾ ਸੋਹਣਾ ਲੱਗ ਰਿਹਾ।
ਹੁਣ ਆਪਾਂ ਜਾ ਰਹੇ ਹਾਂ ਭਵਨ ਵੱਲ ਤੇ ਅਗਲੇ ਦ੍ਰਿਸ਼ ਤੁਸੀਂ ਇੱਥੋਂ ਦੇਖਿਓ, ਮੰਦਿਰ ਤੋਂ ਸਟਾਰਟ ਕਰਦੇ ਹਾਂ ਜੀ। ਲਓ ਜੀ, ਆ ਗਏ ਆਪਾਂ ਦਰਬਾਰ ਤੇ, ਤੇ ਇੱਧਰੋਂ ਬਾਜ਼ਾਰ ਸ਼ੁਰੂ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋੜਾ ਘਰ ਤੇ ਇਹ ਰੈਸਟੋਰੈਂਟ ਬਣਿਆ। ਇਹ ਜੋੜਾ ਘਰ ਹੈ ਜੀ, ਬਹੁਤ ਵਧੀਆ ਦਰਸ਼ਨ ਹੋਣੇ ਅੱਜ ਤੇ ਰਸ਼ ਬਹੁਤ ਘੱਟ ਹੈ। ਬੰਟੀ ਬਾਬੂ ਜੀ ਪਹਿਲਾਂ ਹੀ ਪਹੁੰਚ ਗਏ ਨੇ। ਆ ਗਏ ਜੀ mata de darbar, mata banglamukhi ਦੇਵੀ। ਉਹ ਅਗਲੇ ਦਰਸ਼ਨ ਵੀ ਕਰਵਾਉਣੇ ਆ ਜੀ ਤੁਹਾਨੂੰ। ਕਰੋ ਜੀ ਦਰਸ਼ਨ। ਜੈ ਮਾਤਾ ਦੀ। ਇਹ ਹੈ ਜੀ mata banglamukhi ਦਰਬਾਰ, himachal ਪ੍ਰਦੇਸ਼। ਸੋ ਮਾਤਾ ਦੇ ਭਵਨ ਤੇ ਪਹੁੰਚ ਚੁੱਕੇ ਹਾਂ ਜੀ ਸਾਰੇ ਜਣੇ। ਜੈ ਮਾਤਾ ਦੀ ਬੋਲੋ ਤਾਂ ਕਿ ਤੁਹਾਡੀ ਹਾਜ਼ਰੀ ਲੱਗੇ। ਲਓ ਜੀ, ਆਪਾਂ ਦਰਸ਼ਨ ਕਰ ਲਏ ਨੇ ਤੇ ਤੁਸੀਂ ਵੀ ਸਾਰਿਆਂ ਨੇ ਮੰਦਰ 'ਚ ਹਾਜ਼ਰੀ ਜ਼ਰੂਰ ਲਵਾ ਲਈ ਹੋਣੀ ਹੈ। ਸੋ ਨੈਕਸਟ ਅਗਲੀ ਵਿਊ ਤੁਹਾਨੂੰ ਦਿਖਾਉਨੇ ਆ। ਕਿਸ਼ਨ ਬਾਊ ਜੀ, ਬੰਟੀ ਬਾਊ ਜੀ ਅਰਦਾਸ ਬੇਨਤੀ ਲਾ ਰਹੇ ਆ।
ਮੇਰੀ ਗੱਲ।
ਮੱਥਾ ਟੇਕੋ। ਜੈ ਮਾਤਾ ਦੀ।
ਕਰੋ ਜੀ ਦਰਸ਼ਨ। ਸੋ ਇਹ ਸੀਗਾ ਜੀ ਮੰਦਿਰ ਦੀ ਯਾਤਰਾ ਦਾ ਬਲੌਗ। ਸੋ ਅੱਜ ਮਨ 'ਚ ਸੀਗਾ, ਮੈਂ ਕਿਹਾ ਵੀ ਜਾ ਰਹੇ ਹਾਂ ਤੇ ਬੜੀ ਦੇਰ ਹੋ ਗਈ ਬਲੌਗ ਨਹੀਂ ਬਣਾਇਆ ਹੈਗਾ। ਸੋ ਆਪਾਂ ਬਲੌਗ ਬਣਾਤਾ ਤੇ ਨਾਲ ਹੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ
ਨਾ ਜਦੋਂ ਤੈਨੂੰ ਤੇਰੀ ਨੌਲੇਜ ਵੀ ਦੱਸ ਜਿਹੜਾ
ਬੰਟੀ ਬਾਊ ਜੀ ਨੂੰ ਮਿਲਾਉਂਦੇ ਹਾਂ। ਬੰਟੀ ਬਾਊ ਜੀ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ।
ਕੋਈ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਇਹ banglamukhi ਮੰਦਿਰ ਹੈ ਜੀ, ਇੱਥੇ ਆ ਕੇ ਦਰਸ਼ਨ ਕਰੋ, ਸਾਰੇ ਪਾਪ ਕੱਟਦੇ ਆ। ਮਾਤਾ ਰਾਣੀ ਕਿਰਪਾ ਕਰਦੀ ਆ, ਭੁੱਲਾਂ ਬਖਸ਼ਾਂਦੀ ਆ, ਸਭ ਕੁਝ ਦਿੰਦੀ ਆ, ਸੁੱਖ ਸ਼ਾਂਤੀ। ਜੈਕਾਰਾ banglamukhi ਮਾਈ ਦਾ, ਬੋਲ ਸਾਚੇ।
ਸੋ ਬੜੇ ਭਾਗਾਂ ਵਾਲੇ ਆ ਜੀ ਆਪਾਂ, ਘਰੇ ਬੈਠੇ ਵੀ ਆਪਾਂ ਨੂੰ ਦਰਸ਼ਨ ਹੋ ਗਏ। ਤੇ ਸੋ ਜਿਨ੍ਹਾਂ ਨੂੰ ਮਾਤਾ ਨੇ ਬੁਲਾਉਣਾ ਵਾ, ਉਹਨੇ ਬੁਲਾ ਹੀ ਲੈਣਾ ਵਾ। ਤੇ ਕਦੇ ਵੀ ਤੁਸੀਂ ਦਿਲ 'ਚ ਆਵੇ ਮਾਤਾ banglamukhi ਦਰਬਾਰ ਆਉਣਾ ਵਾ, ਤਾਂ ਇੱਥੇ ਤੁਸੀਂ ਆ ਸਕਦੇ ਹੋ। ਔਰ ਇੱਥੇ ਦੀ ਖਾਸ ਜੋ ਹੈ ਕਿ ਅਗਰ ਕੋਈ ਯੱਗ ਕਰਾਉਣਾ ਚਾਹੁੰਦੇ ਹੋ, ਕੋਈ ਮਨ ਦੇ ਵਿੱਚ ਮਾਨਤਾ ਹੈਗੀ ਆ ਵੀ ਅਸੀਂ ਆਹ ਕੰਮ ਕਰਾਉਣਾ ਵਾ, ਤਾਂ ਇੱਥੋਂ ਬੜੀ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਤੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਅਗਰ ਤੁਸੀਂ ਵੀ ਕੋਈ ਯੱਗ ਕਰਾਉਣਾ ਚਾਹੁੰਦੇ ਹੋ, ਕੋਈ ਆਪਣੇ ਮਨ ਦੇ ਵਿੱਚ ਇੱਛਾ ਹੈਗੀ ਆ ਉਹ ਪੂਰੀ ਕਰਾਉਂਦੇ ਹੋ, ਤਾਂ ਜ਼ਰੂਰ ਮਾਤਾ banglamukhi ਦਰਬਾਰ ਪਹੁੰਚਿਓ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਲਾਸਟ ਤੱਕ ਸਾਡੇ ਨਾਲ ਬਣੇ ਰਹੇ ਨੇ।
ਜੈਕਾਰਾ banglamukhi ਮਾਈ ਦਾ।
ਤੇ ਸਾਡੇ ਬੰਟੀ ਬਾਊ ਜੀ, ਅੱਗੋਂ ਤੋਂ ਸਾਡੀ ਇਹ ਵੀਡੀਓ ਇਸੇ ਤਰ੍ਹਾਂ ਹੀ ਤੁਸੀਂ ਦੇਖਣੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ। ਜੈ ਮਾਤਾ, ਜੈ ਹੋ ਮਾਤਾ ਦੇ ਦਰਬਾਰ ਦੀ।
ਜੈ ਹੋ, ਜੈ।
ਅੱਜ ਤੁਹਾਨੂੰ ਲੱਗਿਆ banglamukhi ਮੱਥਾ ਟੇਕ। ਹਾਂ, ਠੀਕ ਹੈ ਜੀ।
ਚਲਿਏ ਜੀ।
ਹੇ ਮਜਾ ਮਾਤਾ ਦੀ, ਜੈ ਮਾਤਾ ਦੀ।
ਚਲੋ ਜੀ, ਜੈ ਮਾਤਾ ਦੀ।